ਵੇ ਤੁਸੀਂ ਸਾਰਿਆਂ ਨੇ ਰਲ ਕੇ ਆਪਾਂ ਕਿਸਾਨੀ ਨਾਲ ਇੱਧਰ ਦੀ ਮਰਨ ਦਿੱਤੀ ਨਾ ਉੱਧਰ ਦੀ ਮਰਨ ਬਾਬੇ ਨਾਲ ਘਾਟਿਆ ਜੀ ਆ ਸਾਰੀ ਗੱਲ ਇਕੱਠੀ ਹੋਈ ਆ ਤੇ ਬਚਾਲਿਆ ਬੰਨ ਹਾਂ ਨਹੀਂ ਕੋਈ ਹਾਲਤ ਨਹੀਂ ਦੀ ਨਹੀਂ ਕੋਈ ਹੱਲ ਨਹੀਂ ਸੀਗਾ ਇਹ ਤਾਂ 10 ਦਿਨ 10 ਦਿਨ ਪਹਿਲਾਂ ਸੋਗ ਪੈ ਜਾਂਦਾ ਹਾਂਜੀ ਹਾਂਜੀ ਆ ਹੁਣ ਫਸਲਾਂ ਤਿਆਰ ਪੰਜਾਂ ਨੇ ਕਿਸੇ ਨੇ ਕੋਈ ਉਮੀਦ ਲਾਈ ਹੈ ਕਿਸੇ ਨੇ ਕੋਈ ਉਮੀਦ ਲਾ ਰੱਖੀ ਹੈ ਕਿਸੇ ਨੇ ਕੋਈ ਵਿਆਹ ਕਰਨਾ ਹੈ ਕਿਸੇ ਨੇ ਜਵਾਕ ਦੀ ਫੀਸ ਭਰਨੀ ਹੈ 100 ਉਮੀਦਾਂ ਨੇ ਇਸੇ ਦਿਨ ਸਾਰੀਆਂ ਉਮੀਦਾਂ ਬਣੀ ਸਾਰੀ ਤੇ ਪਰ ਅਹ ਤੰਦਾ ਹੀ ਇਹ ਤੋਂ ਚੱਲਦਾ ਜੀ ਪਰ ਕੁਦਰਤ ਨੇ ਸਾਰਾ ਠੀਕ ਰੱਖ ਰੱਖਿਆ ਥੋੜੇ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਦਾ ਸਹਿਯੋਗ ਹੈ ਜਿਹੜੇ ਆਏ ਨਿਰਸਵਾਰਥ ਕਿਉਂ ਮੈਂ ਦੇਖਿਆ ਹੁਣ ਪਿਛਲੇ ਦਿਨਾਂ 'ਚ ਕਿਉਂ ਮੈਂ ਵੀ ਤਾਂ ਰੋਜ਼ ਇੱਥੇ ਰਹਿਣਾ ਹੁਣ ਮੈਂ ਦੇਖਿਆ ਵੀ ਜੇ ਲੋੜ ਪਈ ਹੈ ਕਿਸੇ ਨੇ ਮੋਢੇ ਤੇ ਚੱਕਿਆ ਹੋਇਆ ਬੋਰਾ ਕਿਸੇ ਨੇ ਸਿਰ ਤੇ ਚੱਕਿਆ ਹੋਇਆ ਕਿਵੇਂ ਚੱਕਿਆ ਤੇ ਲੋਕੀ ਲੱਗੇ ਆ ਜੀ ਸਰਕਾਰ ਤੁਸੀਂ ਰਾਸ਼ਨ ਹੈ ਜੀ ਸਰਕਾਰ ਕਾ ਵੀ ਸਤਾ ਜੋਗਾ ਜੀ ਜਿਹੜੀ ਕੋਈ ਚੀਜ਼ ਮੰਗੀ ਹੈ ਜੀ ਕੋਈ ਕਮੀ ਨਹੀਂ ਜੀ ਆਪਾਂ ਮਿੱਟੀ ਤਾਂ ਹੋਰ ਉੱਚੀ ਪਾ ਸਕਦੇ ਆ ਉਹ ਅਸੀਂ ਸੁਣੋ ਇਹਦੇ ਚ ਕੀ ਹੈ ਜਿਹੜਾ 16 ਫੁੱਟ ਚੌੜਾ ਬੰਨਿਆ ਸੀ ਇਹ ਇਹ ਚਲੋ ਹੁਣ ਮੈਂ ਆਪਦੀ ਸਰਕਾਰ ਦੀ ਤਾਰੀਫ ਕਰਾਂ ਉਹ ਨਹੀਂ ਗੱਲ ਮੈਂ ਕਰਨ ਆਇਆ ਪਰ ਕਰਨੀ ਐਂ ਬੰਦੀ ਆ ਜੇ ਅੱਜ ਆਪਾਂ ਬਚੇ ਹੋਏ ਆ ਨਾ ਇਹ ਦੋਵੇਂ ਪਾਸੇ 16 16 ਫੁੱਟ ਚੌੜਾ ਬੰਦ ਬੰਨੇ ਆ। ਨਾ ਬੰਦ ਤਾਂ ਜੀ ਤਾਂ ਬਚਿਆ। ਆ ਆ ਫੂਲ ਦਾ 2023 ਚ ਮੈਂ ਉੱਥੇ ਖੜਿਆ ਸੀ ਉਸ ਟਾਈਮ ਤੇ। ਕਿਉਂ ਵੀ ਫੂਲ ਰਿਹਾ। ਹਾਂਜੀ ਹਾਂਜੀ। ਪੋਕ ਲੈਨ ਨੂੰ ਮੈਂ ਕੀਤਾ ਮੈਂ ਕਿਹਾ ਟਰੱਕ ਤੇ ਕਿਉਂ ਚੜਾ ਕੇ ਖੜਾਈ ਆ। ਛੇਠਾਂ ਲਾਓ ਇਹਨੂੰ। ਠੀਕ ਹੈ। ਉੱਥੇ ਮੈਂ ਕੰਮ ਸ਼ੁਰੂ ਕਰਾ ਕੇ ਗਿਆ। ਠੀਕ ਹੈ। ਐਨੇ ਟੁੱਟ ਗਿਆ ਉੱਥੇ। ਨਾ ਇਹ ਤਾਂ ਕੋਈ ਤੋਂ ਕੰਮ ਤੁਸੀਂ ਵਿਧਿਆ ਤੇ। ਅੱਛਾ ਟੁੱਟ ਕੇ ਸੁਣੋ ਟੁੱਟ ਗਿਆ। ਅਸੀਂ ਉੱਥੇ ਪੈਦਲ ਨਹੀਂ ਜਾ ਸਕੀ। ਹੁਣ ਜਦੋਂ ਉਥੇ ਲੀਕੇਜ ਹੋ ਗਈ ਪੈਦਲ ਵੀ ਪਹੁੰਚ ਗਏ ਟਰਾਲੀਆਂ ਵੀ ਪਹੁੰਚ ਗਈਆਂ ਸੋ ਮਦਦ ਪਹੁੰਚ ਜਾਂਦੀ ਨਹੀਂ ਕੀ ਹੁੰਦਾਦੀ ਇੱਥੇ 4 ਫੁੱਟ ਚੌੜਾ ਬਨ ਨਹੀਂਦੀ ਟੁੱਟ ਜਾਂਦਾ ਅਸੀਂ ਐਂ ਝਾਕੀ ਜਾਂਦੇ ਬੇਵਸ ਹੋ ਕੇ ਕਿਉਂ ਕਰ ਨਹੀਂ ਕੋ ਸਕਦੇ ਸੀ ਹਾਂਜੀ ਪਰ ਅੱਜ 16 ਫੁੱਟ ਚੌੜੇ ਬਨ ਕਰਕੇ ਆਪਾਂ ਬਚ ਵੀ ਗਏ ਆ ਇਹ ਸਾਧਨ ਪਹੁੰਚ ਰਿਹਾ ਹੈ ਤੁਹਾਡੀ ਇਹ ਨੋਚ ਕਾਲੀ ਦਿੱਤਾ ਕਰਿਆ ਤਾਂ ਜੀ ਆ ਉਹ ਵੀ ਕਰਾਂਗੇ ਉਹ ਵੀ ਕਰਾਂਗੇ ਉਹ ਜੇ ਹੁਣ ਜਦੋਂ ਅਸੀਂ ਆ ਕੇ ਖੜੇ ਹੁੰਦੇ ਜੀ ਫਿਰ ਕੀ ਕਰੀ ਉਹੀ ਗੱਲ ਬਿਲਕੁਲ ਜੇ 16 ਫੁੱਟ ਚੌੜਾ ਸੀ ਆਪਾਂ ਅੱਗੇ ਚੱਲ ਜਾਨੇ ਪਿੱਛੇ ਚੱਲ ਜਾਨੇ ਹੁਣ ਤਾਂ ਵੈਸੇ ਹੀ ਕਰੋ ਇੱਕ ਦਾ ਵੇਸ ਲੈਣੀ ਹੁਣਾ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਆਏ ਨਾ ਸੋਚਦੇ ਵੀ ਜੇ ਮੈਂ ਬੰਨਿਆ ਖੜਾ ਜਦੋਂ ਤਾਂ ਹੀ ਇਹ 747 ਤੋਂ نیچے ਨਹੀਂ ਜਾਂਦਾ ਤੁਸੀਂ ਆਪਣੀ ਡਿਊਟੀ ਉਵੇਂ ਹੀ ਰੱਖਣੀ ਹੈ ਪਲੀਜ਼ ਠੀਕ ਹੈ ਆ ਵੇਸ ਲੈਣੀ ਹੋਣਾ ਬਾਕੀ ਸਾਰਾ ਇੰਤਜ਼ਾਮ ਕੀਤਾ ਹੈ ਸਾਰਾ ਸੋਚ ਰੱਖਿਆ ਹੈ ਅਸੀਂ ਕੋਈ ਕਿਸੇ ਨੂੰ ਨੁਕਸਾਨ ਵੀ ਨਹੀਂ ਪਹੁੰਚਾਉਣਾ ਇੱਥੋਂ ਪਾਣੀ ਸਿੱਧਾ ਨਿਕਲ ਜਾਏ ਇਹ ਇਸ ਤਰ੍ਹਾਂ ਦੇ ਪ੍ਰਬੰਧ ਸਾਨੇ ਸੋਚੇ ਨੇ